ਜਦੋਂ ਵਿਸ਼ਵਾਸ ਬੰਦਾ ਸੱਚਾ ਰੱਖਦਾ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਤਾਂ ਉਹ ਵਿਸ਼ਵਾਸ ਕਦੇ ਨਹੀਂ ਜੇ ਟੁੱਟਦਾ। ਤੁਸੀਂ ਦੇਖੋ, ਹੁਣ ਤੁਹਾਡੇ ਤੱਕ ਆ ਵੀਡੀਓ ਆਈ, ਤੁਸੀਂ ਦਿਲ ਤੇ ਹੱਥ ਰੱਖ ਕੇ ਵੇਖੋ, ਅੱਖਾਂ ਬੰਦ ਕਰਕੇ ਯਾਦ ਕਰੋ ਬਾਬਾ ਦੀਪ ਸਿੰਘ ਜੀ ਨੂੰ ਤੇ ਇੱਕੋ ਹੀ ਗੱਲ ਸੋਚੋ, ਬਾਬਾ ਜੀ ਨੇ ਬਚਾਇਆ ਨਾ। ਬਾਬਾ ਦੀਪ ਸਿੰਘ ਜੀ ਹਮੇਸ਼ਾ ਤੁਹਾਨੂੰ ਸਾਂਭ ਲੈਂਦੇ। ਬੜਿਆਂ ਨੇ ਤੁਹਾਨੂੰ ਧੋਖੇ ਦਿੱਤੇ ਹੋਣਗੇ, ਤੁਹਾਡੇ ਆਪਣੇ ਵੀ ਤੁਹਾਡੇ ਤੋਂ ਪਿੱਛੇ ਹੋ ਗਏ ਹੋਣਗੇ ਕਿ ਇਹ ਕਿਸੇ ਕੰਮ ਦਾ ਬੰਦਾ ਨਹੀਂ, ਆਪਾਂ ਨਹੀਂ ਇਹਦੇ ਨਾਲ ਰਹਿਣਾ। ਪਰ ਤੁਹਾਡੇ ਇੰਨੇ ਔਖੇ ਸਮੇਂ 'ਚ ਵੀ ਤੁਹਾਡੀ ਬਾਂਹ ਜੇ ਕਿਸੇ ਨੇ ਫੜੀ ਹੋਏਗੀ ਨਾ, ਤੇ ਉਹ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਫੜੀ ਹੋਏਗੀ। ਸੋ ਬਾਬਾ ਜੀ ਬੜਾ ਪਿਆਰ ਕਰਦੇ ਜੇ। ਜੇ ਤੁਸੀਂ ਆਪਣਾ ਸਹਾਰਾ ਹੀ ਬਾਬਾ ਦੀਪ ਸਿੰਘ ਨੂੰ ਬਣਾ ਲਿਆ ਤੇ ਕਦੇ ਵੀ ਧੋਖਾ ਨਹੀਂ ਖਾਓਗੇ। ਮੈਂ ਕਹਿੰਦਾ ਤੁਸੀਂ ਜ਼ਿੰਦਗੀ 'ਚ ਜਿਹੜੇ ਮਰਜ਼ੀ ਔਖੇ ਪੜਾਵਾਂ 'ਚ ਫਸ ਜਾਓ, ਵੱਡੇ ਤੋਂ ਵੱਡੇ ਇਮਤਿਹਾਨ ਪਏ ਨੇ ਤੁਹਾਡੇ ਸਿਰ ਤੇ, ਪਰ ਬਾਬਾ ਦੀਪ ਸਿੰਘ ਨੇ ਤੁਹਾਡੀ ਬਾਂਹ ਕਦੇ ਨਹੀਂ ਜੇ ਛੱਡਣੀ ਤੇ ਤੁਹਾਨੂੰ ਕਿਸੇ ਵੀ ਇਮਤਿਹਾਨ ਦੇ ਵਿੱਚੋਂ ਫੇਲ ਨਹੀਂ ਜੇ ਹੋਣ ਦੇਣਾ। ਬਾਬਾ ਜੀ ਨੇ ਆਪਣੇ ਆਪ ਰਸਤੇ ਖੋਲ੍ਹ ਦੇਣੇ ਜੇ। ਜਿੰਨੀਆਂ ਮਰਜ਼ੀ ਅੱਜ ਮੁਸ਼ਕਲਾਂ ਵਿਖਦੀਆਂ ਹੋਣ, ਕੋਈ ਫਰਕ ਨਹੀਂ ਜੇ ਪੈਂਦਾ। ਤੁਹਾਡੀ ਜ਼ਿੰਦਗੀ 'ਚ ਸੁੱਖਾਂ ਦੇ ਰਸਤੇ ਬਾਬਾ ਜੀ ਨੇ ਖੋਲ੍ਹਣੇ ਆ। ਸੋ ਮਨ ਕਦੇ ਵੀ ਡਰੇ, ਕਦੇ ਵੀ ਘਬਰਾਏ, ਕਦੇ ਵੀ ਟੈਨਸ਼ਨ 'ਚ ਜਾਏ, ਤਾਂ ਮਨ ਨੂੰ ਇੱਕੋ ਗੱਲ ਕਹਿ ਦਿਓ ਕਿ ਮਨਾ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਬੈਠੇ ਆ, ਉਹਨਾਂ ਨੇ ਕੁਝ ਵੀ ਗਲਤ ਨਹੀਂ ਹੋਣ ਦੇਣਾ। ਅੱਜ ਭਾਵੇਂ ਸਾਰੇ ਹਾਲਾਤ ਮੇਰੇ ਉਲਟੇ ਨੇ, ਪਰ ਬਾਬਾ ਦੀਪ ਸਿੰਘ ਨੇ ਆਪੇ ਸਿੱਧੀਆਂ ਪਾਣੀਆਂ ਸਾਰੀਆਂ ਤੇ ਮੇਰੇ ਸਾਰੇ ਕਾਰੇ ਸਫਲ ਕਰਾ ਦੇਣੇ ਬਾਬਾ ਜੀ ਨੇ। ਆਪਣੇ ਮਨ ਨੂੰ ਨਾ ਹੁਣ ਹੀ ਪੱਕਾ ਕਰ ਲਓ, ਹੁਣ ਵਧੀਆ ਸਮਾਂ ਆਉਣਾ ਜੇ। ਤੇ ਜੇ ਸੱਚਾ ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨਾਲ, ਤੇ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।